ਤਾਂ ਪੰਜਾਬੀਓ, ਹੁਣ ਸਾਵਧਾਨ ਰਹਿਣ ਦੀ ਲੋੜ ਹੈ। ਦੱਸਦੀ ਹੈ ਕਿ ਹੁਣ ਭਾਰਤ ਦੇ ਵਿੱਚ ਵਿਦੇਸ਼ੀ ਠੱਗ ਘੁੰਮ ਰਹੇ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਨਾਈਜੀਰੀਆ ਦੇ ਵਿਦੇਸ਼ੀ ਠੱਗ ਭਾਰਤ ਦੇ ਵਿੱਚ ਘੁੰਮ ਰਹੇ ਨੇ ਔਰ ਲੋਕਾਂ ਨੂੰ ਗੁੰਮਰਾਹ ਕਰਕੇ ਪਹਿਲਾਂ ਤਾਂ ਫੇਸਬੁੱਕ ਤੇ ਉਹਨਾਂ ਦੇ ਨਾਲ ਦੋਸਤੀ ਕਰਦੇ ਨੇ। ਦੋਸਤੀ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਹੁਣ ਪੂਰੀ ਤਰ੍ਹਾਂ ਜਿਹੜੇ ਉਹ ਸਾਡੇ ਵੱਸ ਦੇ ਵਿੱਚ ਆ ਚੁੱਕੇ ਨੇ, ਤਾਂ ਫਿਰ ਉਹਨਾਂ ਨੂੰ ਇੱਕ ਚੋਗਾ ਪਾਉਂਦੇ ਨੇ। ਚੋਗਾ ਕਿਸ ਤਰ੍ਹਾਂ ਪਾਉਂਦੇ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਫੇਸਬੁੱਕ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਅਸੀਂ ਤੁਹਾਨੂੰ ਇੱਕ ਗਿਫਟ ਕਰਨਾ ਚਾਹੁੰਦੇ ਹਾਂ, ਔਰ ਉਸ ਗਿਫਟ ਦੇ ਲਾਲਚ ਦੇ ਵਿੱਚ ਆ ਕੇ ਕਈ ਜਿਹੜੇ ਨੌਜਵਾਨ ਨੇ ਉਹ ਫਸ ਜਾਂਦੇ ਨੇ, ਕਿਉਂਕਿ ਜਦੋਂ ਉਹਨਾਂ ਦੇ ਵੱਲੋਂ ਫੋਟੋ ਵੀਡੀਓ ਵਗੈਰਾ ਸ਼ੇਅਰ ਕੀਤੀਆਂ ਜਾਂਦੀਆਂ ਨੇ ਕਿ ਅਸੀਂ ਇਹ ਗਿਫਟ ਤੁਹਾਨੂੰ ਭੇਜ ਰਹੇ ਹਾਂ, ਜਦੋਂ ਚੰਗੀ ਯਾਰੀ ਦੋਸਤੀ ਹੋ ਜਾਂਦੀ ਹੈ ਤਾਂ ਫਿਰ ਵਿਸ਼ਵਾਸ ਵੀ ਜਿਹੜਾ ਅਸੀਂ ਬਹੁਤ ਜਲਦੀ ਕਰ ਲੈਂਦੇ ਹਾਂ। ਤਾਂ ਫੇਸਬੁੱਕ ਤੇ ਖਾਸ ਕਰਕੇ ਸੋਸ਼ਲ ਮੀਡੀਆ ਤੇ ਸਾਨੂੰ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੋ ਵੀ ਅਸੀਂ ਕਿਸੇ ਨੂੰ ਦੋਸਤ ਬਣਾਉਂਦੇ ਹਾਂ ਜਾਂ ਕਿਸੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੇ ਇੰਨੇ ਆਸਾਨੀ ਦੇ ਨਾਲ ਵਿਸ਼ਵਾਸ ਨਾ ਕਰੋ, ਅਸੀਂ ਤੁਹਾਨੂੰ ਇਹੀ ਕਹਾਂਗੇ। ਤੇ ਇਸ ਤਰ੍ਹਾਂ ਜਿਹੜੇ ਕਿ ਨਾਈਜੀਰੀਆ ਦੇ ਠੱਗ ਨੇ, ਵਿਦੇਸ਼ੀ ਠੱਗ ਨੇ, ਅੰਤਰਰਾਸ਼ਟਰੀ ਠੱਗ ਵੀ ਕਹਿ ਸਕਦੇ ਹਾਂ, ਲੋਕਾਂ ਨੂੰ ਚੋਗਾ ਪਾ ਕੇ ਉਹਨਾਂ ਨੂੰ ਗਿਫਟ ਦਾ ਲਾਲਚ ਦਿੰਦੇ ਨੇ ਤੇ ਉਸ ਤੋਂ ਬਾਅਦ ਫਿਰ ਜਦੋਂ ਗਿਫਟ ਪਹੁੰਚਣ ਵਾਲਾ ਹੁੰਦਾ, ਕੋਈ ਉਸ ਨੂੰ ਰਿਸੀਵ ਕਰਨ ਦੇ ਲਈ ਜਾਂਦਾ, ਤੇ ਫਿਰ ਉਹਨਾਂ ਨੂੰ ਕਹਿੰਦੇ ਨੇ ਕਿ ਕਿਸੇ ਤਕਨੀਕੀ ਖਰਾਬੀ ਦੇ ਕਾਰਨ ਜਿਹੜਾ ਉਹ ਤੁਹਾਡੇ ਕੋਲ ਨਹੀਂ ਪਹੁੰਚ ਸਕਦਾ, ਤੇ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਮਨਾ ਲਿਆ ਜਾਂਦਾ ਔਰ ਫਿਰ ਪੈਸੇ ਮੰਗੇ ਜਾਂਦੇ ਨੇ ਕਿ ਤੁਸੀਂ ਸਾਡੇ ਖਾਤੇ ਦੇ ਵਿੱਚ ਪੈਸੇ ਪਾ ਦਿਓ, ਇੰਨੇ ਪੈਸੇ ਜਿਹੜੇ ਲੱਗਣਗੇ ਤੇ ਉਸ ਤੋਂ ਬਾਅਦ ਜਿਹੜਾ ਗਿਫਟ ਹੈ ਉਹ ਤੁਸੀਂ ਰਿਸੀਵ ਕਰ ਸਕਦੇ ਹੋ। ਤੇ ਅਜਿਹਾ ਜਿਹੜਾ ਕੁਝ ਉਹਨਾਂ ਦੇ ਵੱਲੋਂ ਕੀਤਾ ਜਾਂਦਾ, ਯੂਪੀ ਦੇ ਵਿੱਚ ਜਿਹੜੇ ਠੱਗ ਘੁੰਮ ਰਹੇ ਸੀ, ਤਾਂ Mohali ਸਾਈਬਰ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਸੱਤ ਠੱਗ ਜਿਹੜੇ ਨੇ ਉਹਨਾਂ ਨੂੰ ਕਾਬੂ ਕੀਤਾ ਹੈ। ਤਾਂ ਉਹ ਵੀਡੀਓ ਵੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਠੱਗ ਜਿਹੜੇ ਬੈਠੇ ਨੇ, ਸੱਤ ਠੱਗ ਨੇ, ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ, ਲੇਕਿਨ ਇਹਨਾਂ ਦੇ ਵੱਲੋਂ ਇਹ ਗਲਤ ਕੰਮ ਜਿਹੜਾ ਭਾਰਤ ਦੇ ਵਿੱਚ ਆ ਕੇ ਕੀਤਾ ਜਾ ਰਿਹਾ ਸੀ, ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ। ਤੇ ਇਹਨਾਂ ਦੇ ਕੋਲੋਂ ਕਈ ਜਿਹੜਾ ਸਮਾਨ ਵੀ ਬਰਾਮਦ ਹੋਇਆ, ਜਿਸ ਦੇ ਵਿੱਚ ਲੈਪਟਾਪ ਨੇ, ਮੈਕਬੁੱਕ ਨੇ, ਮੋਬਾਈਲ ਵੀ ਜਿਹੜੇ ਉਨਾਸੀ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਨੇ। ਔਰ ਉੱਥੇ ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਵੀ ਇਹਨਾਂ ਦੇ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਤਾਂ ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜੇ ਠੱਗ ਨੇ ਲੋਕਾਂ ਨੂੰ ਫੇਸਬੁੱਕ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਠੱਗਦੇ ਨੇ। ਤਾਂ Mohali ਸਾਈਬਰ ਪੁਲਿਸ ਨੇ ਇੱਕ ਵੱਡੀ ਜਿਹੜੀ ਜਿੱਤ ਹਾਸਲ ਕਰਦਿਆਂ ਅੰਤਰਰਾਸ਼ਟਰੀ ਠੱਗ ਗਰੋਹ ਨੂੰ ਨਕੇਲ ਪਾ ਦਿੱਤੀ ਹੈ। ਸੂਚਨਾ ਤੇ ਤਕਨੀਕੀ ਸਬੂਤਾਂ ਦੇ ਆਧਾਰ ਤੇ ਉੱਤਰ ਪ੍ਰਦੇਸ਼ ਦੇ ਗੌਤਮ ਬੁੱਧ ਨਗਰ ਜ਼ਿਲ੍ਹੇ ਦੇ ਵਿੱਚ ਰੇਡ ਕਰਕੇ ਮੁਕੱਦਮਾ ਨੰਬਰ ਛੇ ਜਿਹੜਾ ਮਿਤੀ ਅਠਾਰਾਂ ਇੱਕ ਦੋ ਹਜ਼ਾਰ ਪੱਚੀ ਬੀ ਐਨ ਐਸ ਛਿਆਹਠ I T M act ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਲੋੜੀਂਦੇ ਸੱਤ ਨਾਈਜੀਰੀਆ, ਘਾਨਾ ਦੇਸ਼ ਦੇ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਇੱਕ ਮਕਾਨ ਦੇ ਵਿੱਚ ਇੱਕ ਗੁਪਤ ਠੱਗੀ ਕਾਲ ਸੈਂਟਰ ਚਲਾ ਰਹੇ ਸੀ। ਇਹ ਵੱਡੀ ਕਾਰਵਾਈ ਜਿਹੜੀ ਐਸਐਸਪੀ ਹਰਮਨਦੀਪ ਹਾਂਸ ਅਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਜਿਹਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਅਧੀਨ ਡੀਐਸਪੀ ਰੁਪਿੰਦਰਦੀਪ ਕੌਰ ਸੋਹੀ ਦੀ ਅਗਵਾਈ ਹੇਠ ਚਲਾਈ ਗਈ ਹੈ। ਸਾਈਬਰ ਪੁਲਿਸ ਟੀਮ ਨੇ ਉੱਚ ਤਕਨੀਕੀ ਯੰਤਰਾਂ ਦੀ ਵਰਤੋਂ ਕਰਕੇ ਠੱਗਾਂ ਦੀ ਪਹਿਚਾਣ ਕੀਤੀ ਅਤੇ ਵਧੀਆ ਰਣਨੀਤੀ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਦੱਸਦੀ ਕਿ ਵਿਦੇਸ਼ੀ ਨਾਗਰਿਕ ਨਕਲੀ ਫੇਸਬੁੱਕ, ਇੰਸਟਾਗ੍ਰਾਮ ਅਕਾਊਂਟ ਦੇ ਰਾਹੀਂ ਦੋਸਤੀ ਕਰਕੇ ਵਿਦੇਸ਼ੀ ਤੋਹਫਿਆਂ ਦੇ ਲਾਲਚ 'ਚ ਭਾਰਤੀ ਵਿਦੇਸ਼ੀ ਲੋਕਾਂ ਨੂੰ ਫਸਾਉਂਦੇ ਸਨ। ਤੋਹਫਿਆਂ ਦੀ ਡਿਲੀਵਰੀ ਦੇ ਨਾਂ ਤੇ ਕਸਟਮ ਜਾਂ ਫਿਰ ਟੈਕਸ ਦੀ ਰਕਮ ਵਜੋਂ ਪੈਸੇ ਮੰਗੇ ਜਾਂਦੇ ਸਨ ਤੇ ਲੋਕ ਜ਼ਿਆਦਾਤਰ ਵਿਆਹੇ ਹੋਏ ਮਰਦ ਔਰਤਾਂ ਦੇ ਨਾਲ ਪਹਿਲਾਂ ਦੋਸਤੀ ਕਰਦੇ ਸਨ ਅਤੇ ਬਾਅਦ ਦੇ ਵਿੱਚ ਉਸਦੇ ਪਤੀ ਪਤਨੀ ਨੂੰ ਇਸ ਬਾਰੇ ਦੱਸਣ ਦੀ ਧਮਕੀ ਦੇ ਕੇ ਬਲੈਕਮੇਲ ਕਰਕੇ ਪੈਸੇ ਮੰਗਦੇ ਸਨ। ਤੇ ਇਹਨਾਂ ਦੇ ਕੋਲੋਂ ਉਨਾਸੀ ਸਮਾਰਟਫੋਨ ਬਰਾਮਦ ਕੀਤੇ ਗਏ ਨੇ, ਦੋ ਲੈਪਟਾਪ, ਦੋ ਮੈਕਬੁੱਕ, ਨੜਿਨਵੇਂ ਵਿਦੇਸ਼ੀ ਅਤੇ ਭਾਰਤੀ ਸਿਮ ਕਾਰਡ, ਇਕੱਤੀ ਫਰਜ਼ੀ ਬੈਂਕ ਖਾਤੇ। ਬਰਾਮਦ ਸਮਾਨ ਦੀ ਕੁੱਲ ਕੀਮਤ ਜਿਹੜੀ ਕਰੀਬ ਤੀਹ ਲੱਖ ਰੁਪਏ ਦੱਸੀ ਜਾ ਰਹੀ ਹੈ। ਤੇ ਉੱਥੇ ਦੱਸਦੀ ਕਿ ਤਿੰਨ ਸੌ ਪੰਜਾਹ ਤੋਂ ਵੱਧ ਲੋਕ ਜਿਹੜੇ ਠੱਗੇ ਗਏ ਨੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਤੇ ਕਰੀਬ ਪੰਦਰਾਂ ਕਰੋੜ ਰੁਪਏ ਦੀ ਠੱਗੀ ਹੋਣ ਦੀ ਜਿਹੜੀ ਪੁਸ਼ਟੀ ਕੀਤੀ ਗਈ ਹੈ। ਉੱਥੇ ਦੱਸਦੇ ਕਿ Mohali ਪੁਲਿਸ ਨੇ ਲੋਕਾਂ ਨੂੰ ਸੁਚੇਤ ਕੀਤਾ ਹੈ, ਕਿਸੇ ਵੀ ਅਣਜਾਣ ਵਿਦੇਸ਼ੀ ਨਾਗਰਿਕ ਜਾਂ ਅਕਾਊਂਟ ਤੋਂ ਆਉਣ ਵਾਲੀਆਂ ਦੋਸਤੀ ਦੇ ਬੇਧਿਆਨ ਸਵੀਕ੍ਰਿਤੀ ਨਾ ਦਿਓ, ਕਿਸੇ ਵੀ ਤੋਹਫੇ ਜਾਂ ਡਾਲਰਾਂ ਦੇ ਵਾਅਦੇ ਤੇ ਪੈਸਾ ਨਾ ਭੇਜੋ, ਕਿਸੇ ਵੀ ਸ਼ੱਕੀ ਗਤੀਵਿਧੀ ਬਾਰੇ ਤੁਰੰਤ ਜਿਹੜਾ ਸਾਈਬਰ ਪੁਲਿਸ ਦੇ ਨਾਲ ਸੰਪਰਕ ਕਰੋ। ਤਾਂ ਹੁਣ ਅਲਰਟ ਰਹਿਣ ਦੀ ਲੋੜ ਹੈ, ਕਿਉਂਕਿ ਪਹਿਲਾਂ ਫੇਸਬੁੱਕ ਤੇ ਦੋਸਤੀ ਕੀਤੀ ਜਾਂਦੀ ਹੈ, ਇੰਸਟਾਗ੍ਰਾਮ ਤੇ ਦੋਸਤੀ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਫਿਰ ਮਾਸੂਮ ਲੋਕਾਂ ਨੂੰ ਜਿਹੜਾ ਠੱਗਿਆ ਜਾਂਦਾ ਹੈ।
Good afternoon to everybody. ਅੱਜ ਦੀ ਜਿਹੜੀ ਇੱਕ ਸਾਡੀ ਪ੍ਰੈਸ ਕਾਨਫਰੰਸ ਹੈ, ਅਸੀਂ ਰੱਖੀ ਹੈਗੀ ਹੈ, ਜਿਹੜੇ ਸਾਈਬਰ ਵਿੰਗ Mohali ਦਾ ਡਿਸਟ੍ਰਿਕਟ ਦਾ ਹੈਗਾ, ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ, ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ। ਇਹਦੇ ਵਿੱਚ ਅ, ਅਸੀਂ ਜਿਹੜੇ ਹੈਗੇ ਆ ਸੱਤ ਅਫਰੀਕਨਸ ਅਰੈਸਟ ਕੀਤੇ ਆ, ਜਿਹੜੇ ਨਾਈਜੀਰੀਆ ਐਂਡ ਘਾਨਾ ਕੰਟਰੀਜ਼ ਨੂੰ ਕੰਟਰੀਜ਼ ਦੇ ਸਿਟੀਜ਼ਨ ਹੈਗੇ ਆ। ਇਹਨਾਂ ਦੀ ਜਿਹੜੀ ਏਜ ਹੈਗੀ ਹੈ ਪੱਚੀ ਤੋਂ ਪੈਂਤੀ ਦਾ ਏਜ ਗਰੁੱਪ ਹੈਗਾ। ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ। ਇਹਨਾਂ ਦਾ ਜਿਹੜਾ ਇੱਕ ਮੋਡਸ ਆਪਰੈਂਡੀ ਸੀਗਾ, ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਦਾ। ਲੇਕਿਨ ਇਹ ਇੱਕ ਤਰ੍ਹਾਂ ਦੀ ਅ, ਲੋਕਾਂ ਨੂੰ ਆਨਲਾਈਨ ਕੰਟੈਕਟਸ 'ਚ ਆ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ, ਈਵਨ ਜੈਂਟਸ ਨਾਲ ਵੀ, ਲੇਡੀਜ਼ ਨਾਲ ਵੀ। ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਚ- ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ, ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜ ਰਿਹਾ। ਉਹਦੇ 'ਚ ਉਹਨਾਂ ਨੂੰ ਗਿਫਟ ਦੀ ਫੋਟੋ ਕਈ, ਇੱਕ ਮੈਂ ਤੁਹਾਨੂੰ ਫੋਟੋ ਵੀ ਅ, ਦਿਖਾ ਦਿਓ ਉਹਨਾਂ ਨੂੰ ਬਾਅਦ 'ਚ, ਉਹਦੇ 'ਚ ਯੂ ਐਸ ਡਾਲਰ ਵੀ ਪਾ ਕੇ ਅ, ਥੱਲੇ ਫੋਟੋ ਦਿਖ ਰਹੀ ਹੈ ਕਿ ਆਹ ਭੇਜ ਰਿਹਾ ਮੈਂ ਤੈਨੂੰ। ਜਦੋਂ ਉਹ ਬਾਅਦ ਦੇ ਵਿੱਚ ਅ, ਆਉਂਦੇ ਸੀਗੇ, ਅ, ਬੰਦੇ ਨੂੰ ਰਿਸੀਵ ਕਰਨਾ ਹੁੰਦਾ ਸੀਗਾ, ਬਾਅਦ 'ਚ ਕਰ ਦਿਓ, ਹਾਂ, ਬਾਅਦ 'ਚ ਲਾ ਦਿਓ। ਉਹਨੇ ਜਦੋਂ ਅ, ਰਿਸੀਵ ਕਰਨਾ ਹੁੰਦਾ ਸੀ, ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਸ ਵਾਲਿਆਂ ਨੇ ਰੋਕ ਲਿਆ ਐਂਡ ਉਹ ਬਰਾਈਬ ਇੱਦਾਂ ਦੀ ਕੁਝ ਡਿਮਾਂਡ ਕਰ ਰਹੇ ਨੇ, ਅਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਅਤੇ ਆਹ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ, ਮੈਂ ਇੱਥੋਂ ਔਨਲਾਈਨ ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ। ਉਹ ਜਦੋਂ ਜਿਹੜਾ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ, ਉਹ ਨਾ ਕਸਟਮਸ ਦਾ ਹੁੰਦਾ ਸੀਗਾ ਨਾ ਕਿਸੇ ਅਫੀਸ਼ੀਅਲ ਦਾ, ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਅਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ 'ਚ ਟ੍ਰਾਂਸਫਰ ਕਰ ਲੈਂਦੇ ਸੀਗੇ। ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹਨਾਂ ਦੀ ਕੰਪਲੇਂਟਸ ਆਈ, ਆਪਾਂ ਇਹਨਾਂ 'ਤੇ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਟਰੈਕ ਕੀਤਾ। ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੋਇਡਾ, ਜਿਹੜਾ ਇਹ ਗੈਂਗ ਹੈਗਾ ਇੱਕ ਨੋਇਡਾ 'ਚ ਇੱਕ ਕੋਠੀ ਕਿਰਾਏ 'ਤੇ ਲੈ ਕੇ ਉੱਥੇ ਇਹ ਓਪਰੇਟ ਕਰਦੇ ਸੀਗੇ। ਉੱਥੇ ਰੇਡ ਕੀਤੀ ਗਈ, ਉੱਥੋਂ ਇਹ ਬੰਦੇ ਜਿਹੜੇ ਹੈਗੇ ਆ ਮੇਨ ਫੜੇ ਗਏ ਹੈਗੇ, ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ। ਅਸੀਂ ਜਦੋਂ ਤਫਤੀਸ਼ 'ਚ ਦੇਖਿਆ ਹੈਗਾ, ਟੋਟਲ ਜਿਹੜਾ ਸਮਾਨ ਇਹਨਾਂ ਤੋਂ ਸੈਵਨਟੀ ਨਾਈਨ ਮੋਬਾਈਲ ਫੋਨਸ, ਚਾਰ ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ, ਨਾਈਨਟੀ ਨਾਈਨ ਸਾਨੂੰ ਸਿਮ ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ, ਥਰਟੀ ਵਨ ਹਾਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟ ਇਹਨਾਂ ਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ, ਇਹਨਾਂ ਦੇ ਥਰਟੀ ਵਨ ਸਾਨੂੰ ਬੈਂਕ ਅਕਾਊਂਟਸ ਮਿਲ ਗਏ ਅਤੇ ਹੋਰ ਹਾਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਇਹ ਮਿਲ ਜਾਣਗੇ ਜਿਹੜੇ ਹੋਰ। ਇਹਨਾਂ ਦੇ ਵਿੱਚ ਜਿੰਨੀਆਂ ਟ੍ਰਾਂਜੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ, ਥਰਟੀ ਵਨ ਬੈਂਕ ਅਕਾਊਂਟਸ ਦੇ ਵਿੱਚ ਪੰਦਰਾਂ ਕਰੋੜ ਦੇ ਕਰੀਬ ਟ੍ਰਾਂਜੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ। Across pan India bank accounts ਜਿਹੜੇ ਹੈਗੇ ਉਹ ਇੱਦਾਂ ਕਿਤੇ ਸਟੇਸ਼ਨਡ ਨਹੀਂ ਹੈਗੇ, they are pan India. Victims ਵੀ ਜਿਹੜੇ ਹੈਗੇ, they are not ਕਿ ਇੰਡੀਅਨਸ ਹੀ ਹੋਣ, ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਉਹ ਨਾਈਜੀਰੀਆ ਬੇਸਡ ਹੈਗਾ, ਉੱਥੋਂ ਵੀ ਓਪਰੇਟ ਕਰਦੇ ਆ, ਆਪਸ ਦੇ ਵਿੱਚ ਇਹ ਟੱਚ ਦੇ ਵਿੱਚ ਹੈਗੇ ਆ। ਅਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ, they are not ਸਾਰੇ ਕਿ ਇੰਡੀਆ ਸਪੈਸੀਫਿਕ ਹੋਣ, ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ ਆ। ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ, ਦਿੱਲੀ 'ਚ ਕੋਠੀ ਲੈ ਕੇ ਇਹਨਾਂ ਨੇ, ਸੌਰੀ, ਨੋਇਡਾ ਦੇ ਵਿੱਚ ਕੀਤੀ ਹੋਈ ਸੀਗੀ। ਇਸ ਤੋਂ ਪਹਿਲਾਂ ਦਿੱਲੀ 'ਚ ਓਪਰੇਟ ਕਰਦੇ ਸੀਗੇ। ਸਤੰਬਰ 'ਚ ਉੱਥੇ ਕੁਛ ਰੇਡਸ ਕਰੀਆਂ ਸੀ ਦਿੱਲੀ ਸਾਈਬਰ ਸੈੱਲ ਨੇ, ਉਦੋਂ ਇਹਨਾਂ ਨੂੰ ਇਹਨਾਂ 'ਤੇ ਨਹੀਂ ਹੋਈ ਤਾਂ ਜਾਂ ਨਾ ਇਹ ਫੜੇ ਗਏ ਸੀ। ਉਹਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਇੱਥੇ ਥੋੜ੍ਹੀ ਦਬਿਸ਼ ਜ਼ਿਆਦਾ ਹੈਗੀ ਹੈ, ਇਹਨਾਂ ਨੇ ਉਸ ਤੋਂ ਬਾਅਦ ਨੋਇਡਾ ਆਪਣਾ ਬੇਸ ਸ਼ਿਫਟ ਕਰ ਲਿਆ ਹੈਗਾ। ਜਿੰਨਾ ਕੁ ਅਸੀਂ ਇਹਨਾਂ ਦੇ ਵੀਜ਼ਾਸ ਵਗੈਰਾ ਚੈੱਕ ਕੀਤੇ, ਇੱਕ ਦੋ ਵਿਜ਼ਿਟਰ ਵੀਜ਼ਾ 'ਤੇ ਹੈਗੇ ਆ, ਕੁਛ ਓਵਰਸਟੇ ਵੀ ਕਰ ਚੁੱਕੇ ਆ, ਪਰ ਫਿਰ ਵੀ ਅਸੀਂ ਇਹਨਾਂ ਦੇ ਪਾਸਪੋਰਟ ਲੈ ਕੇ ਇਮੀਗ੍ਰੇਸ਼ਨ ਨਾਲ ਟਾਈ ਅਪ ਕਰਕੇ ਇਹਨਾਂ ਦੀ ਪੂਰੀ ਹੋਰ ਚੈਕਿੰਗ ਕਰ ਰਹੇ ਹਾਂ।